ਤੇਰੀ ਇੰਨੀ ਔਕਾਤ ਨਹੀਂ, ਸੋਸ਼ਲ ਮੀਡੀਆ ਤੇ ਹਿਮਾਂਸ਼ੀ ਖੁਰਾਣਾ ਨੇ ਪੋਸਟ ਪਾ ਕੇ ਕਿਸ ਨੂੰ ਕਹੀ ਇਹ ਗੱਲ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks, ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਸੋ ਲੈ ਕੇ ਹਾਜ਼ਰ ਹਾਂ ਜੀ ਐਂਟਰਟੇਨਮੈਂਟ ਦੇ ਨਾਲ ਜੁੜੀ ਹੋਈ ਇਸ ਖਾਸ ਅਪਡੇਟ ਨੂੰ। ਅਦਾਕਾਰਾ ਹਿਮਾਂਸ਼ੀ ਖੁਰਾਣਾ ਅਕਸਰ ਆਪਣੀਆਂ ਗੱਲਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਤਾਂ ਹਾਲ ਹੀ ਦੀ ਘੜੀ ਹੀ ਨਵੀਆਂ ਸੁਰਖੀਆਂ ਦੇ ਵਿੱਚ ਉਹ ਆ ਗਏ ਨੇ। ਦਰਅਸਲ ਹਿਮਾਂਸ਼ੀ ਖੁਰਾਣਾ ਦੀ ਪੋਸਟ ਚਰਚਾ ਦੇ ਵਿੱਚ ਆਈ ਹੈ, ਜਿਸ ਪੋਸਟ ਦੇ ਵਿੱਚ ਉਹ ਕਿਸੇ ਨੂੰ ਸੁਣਾਉਂਦੇ ਹੋਏ ਨਜ਼ਰ ਆ ਰਹੇ ਨੇ। ਇਹ ਸ਼ਖਸ ਕੌਣ ਹੈ, ਕਿਸ ਤੇ ਉਹਨਾਂ ਨੇ ਗੁੱਸਾ ਜ਼ਾਹਿਰ ਕੀਤਾ, ਫਿਲਹਾਲ ਇਹ ਤਾਂ ਨਹੀਂ ਪਤਾ, ਪਰ ਹਿਮਾਂਸ਼ੀ ਖੁਰਾਣਾ ਨੇ ਕੁਝ ਗੱਲਾਂ ਨੇ ਜਿਹੜੀਆਂ ਉਹ ਠੋਕ ਕੇ ਕਹਿ ਦਿੱਤੀਆਂ ਨੇ। ਸਿੱਧੇ ਤੌਰ ਤੇ ਉਹਨਾਂ ਨੇ ਕਹਿ ਦਿੱਤਾ ਕਿ ਤੇਰੀ ਇੰਨੀ ਔਕਾਤ ਨਹੀਂ, ਤੇ ਨਾਲ ਹੀ ਉਹਨਾਂ ਨੇ ਇਹ ਗੱਲ ਵੀ ਕੀਤੀ ਕਿ ਮੈਂ ਉਸ ਤੋਂ ਪੈਸੇ ਲੈਣੇ ਨੇ, ਔਖੇ ਸਮੇਂ ਦੇ ਵਿੱਚ ਮੈਂ ਉਸ ਸ਼ਖਸ ਤੋਂ ਪੈਸੇ ਉਸ ਨੂੰ ਦਿੱਤੇ ਸੀ ਤੇ ਮੈਂ ਉਹਨਾਂ ਤੋਂ ਵਾਪਸ ਲੈਣੇ ਆ, ਪਰ ਉਸਨੇ ਮੈਨੂੰ ਪੈਸੇ ਵੀ ਨਹੀਂ ਵਾਪਸ ਕੀਤੇ। ਔਰ ਉਸ ਤੋਂ ਇਲਾਵਾ ਨਵੀਂ ਜਿਹੜੀ ਮਾਡਲਾਂ ਆ ਰਹੀਆਂ ਨੇ, ਜੋ ਨਵੇਂ ਆ ਰਹੇ ਨੇ, ਤਾਂ ਉਹਨਾਂ ਨੂੰ ਹਿਮਾਂਸ਼ੀ ਦੇ ਬਾਰੇ ਬੁਰਾ ਭਲਾ ਬੋਲ ਰਹੇ। ਤੇ ਇਸ ਤੋਂ ਬਾਅਦ ਅਦਾਕਾਰਾ ਨੇ ਅੱਕ ਕੇ ਸੋਸ਼ਲ ਮੀਡੀਆ ਤੇ ਪੋਸਟ ਪਾਈ। ਇਸ ਪੋਸਟ ਦੇ ਵਿੱਚ ਕੀ ਲਿਖਿਆ ਅਸੀਂ ਤੁਹਾਨੂੰ ਦਿਖਾਉਂਦੇ ਹਾਂ। ਬਿਗ ਬਾਸ ਤੇਰਾਂ ਫੇਮ ਪੰਜਾਬੀ ਅਦਾਕਾਰਾ ਹਿਮਾਂਸ਼ੀ ਖੁਰਾਣਾ ਨੇ ਬਿਨਾਂ ਨਾਮ ਲਏ ਇੰਡਸਟਰੀ ਦੇ ਇੱਕ ਸ਼ਖਸ ਤੇ ਨੌਜਵਾਨ ਅਭਿਨੇਤਰੀ ਨੂੰ ਕਥਿਤ ਤੌਰ ਤੇ ਗੁੰਮਰਾਹ ਕਰਨ ਦਾ ਦੋਸ਼ ਲਾਇਆ। ਉਹਨਾਂ ਇਹ ਵੀ ਦਾਅਵਾ ਕੀਤਾ ਹੈ ਕਿ ਉਹ ਉਸ ਦੇ ਪੈਸੇ ਦਾ ਦੇਣਦਾਰ ਹੈ, ਪਰ ਉਹ ਉੱਭਰ ਰਹੇ ਟੈਲੈਂਟ ਦੇ ਸਾਹਮਣੇ ਉਸ ਬਾਰੇ ਬੁਰਾ ਭਲਾ ਕਹਿੰਦਾ ਰਿਹਾ। ਇਸੇ ਕਾਰਨ ਅੱਜ ਉਹਨਾਂ ਨੂੰ ਬੋਲਣ ਲਈ ਮਜਬੂਰ ਹੋਣਾ ਪਿਆ। ਹਾਲਾਂਕਿ ਉਹਨਾਂ ਨੇ ਉਸ ਦਾ ਨਾਮ ਨਹੀਂ ਲਿਆ ਅਤੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਗੁੰਮਨਾਮ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸ ਦੇ ਘਿਨਾਉਣੇ ਵਿਵਹਾਰ ਬਾਰੇ ਦੱਸਿਆ ਹੈ। ਉਸਨੇ ਲਿਖਿਆ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਮੂਰਖ ਹੈ, ਇੱਕ ਬਿਲਕੁਲ ਬੇਸ਼ਰਮ, ਘਿਨਾਉਣਾ ਤੇ ਨਿਕੰਮਾ ਇਨਸਾਨ ਜੋ ਸਾਡੇ ਸਾਰੇ ਕਲਾਕਾਰਾਂ ਵਿੱਚ ਘੁੰਮਦਾ ਹੈ ਅਤੇ ਫਿਰ ਦਾਅਵਾ ਕਰਦਾ ਹੈ ਕਿ ਉਹਨਾਂ ਨੂੰ ਗੀਤਾਂ ਅਤੇ ਫਿਲਮਾਂ ਵਿੱਚ ਕੰਮ ਦਿਵਾਉਂਦਾ ਹੈ। ਉਹ ਉਹਨਾਂ ਦੀ ਨਿੱਜੀ ਜਾਣਕਾਰੀ ਦੀ ਦੁਰਵਰਤੋਂ ਕਰਦਾ ਹੈ। ਮੈਨੂੰ ਪਤਾ ਲੱਗਿਆ ਹੈ ਕਿ ਉਹ ਬਹੁਤ ਸਮੇਂ ਤੋਂ ਮੇਰੇ ਬਾਰੇ ਬੋਲ ਰਿਹਾ ਹੈ ਅਤੇ ਨਵੀਆਂ ਕੁੜੀਆਂ ਨੂੰ ਇਹ ਕਹਿ ਕੇ ਗੁੰਮਰਾਹ ਕਰ ਰਿਹਾ ਹੈ ਕਿ ਸਾਰੇ ਜਾਣੇ ਪਛਾਣੇ ਪੰਜਾਬੀ ਕਲਾਕਾਰ ਉਸਦੇ ਕੰਟਰੋਲ ਵਿੱਚ ਨੇ। ਉਹਨਾਂ ਅੱਗੇ ਲਿਖਿਆ ਕਿ ਹਜ਼ਾਰ ਵਾਰ ਉਸ ਨੂੰ ਨਜ਼ਰਅੰਦਾਜ਼ ਕਰਨ ਤੋਂ ਬਾਅਦ ਵੀ ਉਹ ਨਹੀਂ ਸੁਧਰਿਆ, ਪਰ ਇਸ ਵਾਰ ਮੈਂ ਇਸ ਨੂੰ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਮੈਨੂੰ ਖਾਸ ਤੌਰ ਤੇ ਆਪਣੀ ਟੀਮ ਰਾਹੀਂ ਇੱਕ ਕੁੜੀ ਤੋਂ ਸੁਨੇਹਾ ਮਿਲਿਆ। ਉਸ ਨੂੰ ਚੇਤਾਵਨੀ ਦਿੰਦੇ ਹੋਏ ਅਦਾਕਾਰਾ ਨੇ ਕਿਹਾ ਕਿ ਜੇ ਤੂੰ ਦੇਖ ਰਿਹਾ ਤਾਂ ਮੈਨੂੰ ਯਾਦ ਦਿਵਾ ਦਿਆਂ ਕਿ ਮੈਂ ਤੈਨੂੰ ਯਾਦ ਦਿਵਾ ਦਿਆਂ ਕਿ ਤੂੰ ਅਜੇ ਵੀ ਮੇਰੇ ਪੈਸੇ ਦੇਣੇ ਨੇ, ਮੈਂ ਮੰਗੇ ਨਹੀਂ, ਇਹ ਮੇਰੀ ਸ਼ਰਾਫਤ ਹੈ। ਦਸ ਦਸ ਲੱਖ ਉਧਾਰ ਦਿੱਤਾ, ਤੇਰੀ ਔਕਾਤ ਨਹੀਂ ਕਿ ਤੂੰ ਨਵੀਆਂ ਕੁੜੀਆਂ ਨੂੰ ਆਖੇ ਕਿ ਹਿਮਾਂਸ਼ੀ ਤੁਹਾਡੇ ਸਿਰ ਤੇ ਚੱਲਦੀ ਹੈ। ਯਾਦ ਹੈ ਲੰਡਨ ਦੇ ਵਿੱਚ ਫਸੇ ਹੋਣ ਤੇ ਮੈਂ ਮਦਦ ਕੀਤੀ ਸੀ, ਟਿਕਟ ਤੱਕ ਦੇ ਪੈਸੇ ਨਹੀਂ ਸੀ ਤੇਰੇ ਕੋਲ। ਸਾਰੇ ਕਲਾਕਾਰ ਸਾਵਧਾਨ ਰਹਿਣ, ਤੇਰਾ ਨਾਮ ਲਿਖ ਕੇ ਮੈਂ ਤੈਨੂੰ ਫੁਟੇਜ ਨਹੀਂ ਦੇਣਾ ਚਾਹੁੰਦੀ, ਪਰ ਤੂੰ ਕਿਸੇ ਦਲਾਲ ਤੋਂ ਘੱਟ ਨਹੀਂ। ਸੋ ਹਿਮਾਂਸ਼ੀ ਖੁਰਾਣਾ ਨੇ ਸਿੱਧੇ ਤੌਰ ਤੇ ਉਸ ਬੰਦੇ ਨੂੰ ਦਲਾਲ ਕਿਹਾ ਹੈ, ਉਸ ਬਾਰੇ ਬੋਲੇ, ਕਿਉਂਕਿ ਹਿਮਾਂਸ਼ੀ ਨੇ ਇਸ ਗੱਲ ਦਾ ਇਲਜ਼ਾਮ ਲਗਾਇਆ ਹੈ ਕਿ ਹਿਮਾਂਸ਼ੀ ਦੇ ਬਾਰੇ ਇੰਡਸਟਰੀ 'ਚ ਆਉਣ ਵਾਲੀਆਂ ਕੁੜੀਆਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਬੁਰਾ ਭਲਾ ਕਿਹਾ ਜਾ ਰਿਹਾ ਹੈ। ਇਸ ਤੋਂ ਇਲਾਵਾ ਹਿਮਾਂਸ਼ੀ ਨੇ ਵੀ ਕਿਹਾ ਕਿ ਮੈਂ ਔਖੇ ਵੇਲੇ ਇਸ ਸ਼ਖਸ ਦੀ ਮਦਦ ਕੀਤੀ ਸੀਗੀ। ਔਰ ਇਸ ਤੋਂ ਇਲਾਵਾ ਹਿਮਾਂਸ਼ੀ ਖੁਰਾਣਾ ਨੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਦਾ ਇਹਦੇ ਵਿੱਚ ਜ਼ਿਕਰ ਕੀਤਾ ਹੈ। ਹੁਣ ਇਹ ਸ਼ਖਸ ਕੌਣ ਹੈ, ਕੌਣ ਨਹੀਂ, ਇਸ ਬਾਰੇ ਹਿਮਾਂਸ਼ੀ ਨੇ ਕੋਈ ਵੀ ਖੁਲਾਸਾ ਨਹੀਂ ਕੀਤਾ, ਪਰ ਇਹ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ।